ਅੱਜ ਅਸੀਂ ਪਹੁੰਚੇ ਆ ਬਰਨਾਲਾ ਜ਼ਿਲ੍ਹੇ ਦੇ ਪਿੰਡ ਮਹਿਤਾ ਵਿਖੇ, ਜਿੱਥੇ ਕਿਸਾਨ ਅਵਤਾਰ ਸਿੰਘ ਦੇ ਖੇਤ ਤੁਹਾਨੂੰ ਅਸੀਂ ਮੋਟਰ ਤੇ ਆਹ ਦਰਖਤ ਦਿਖਾ ਰਹੇ ਹਾਂ। ਮੇਰਾ ਖਿਆਲ ਹੈ ਸ਼ਾਇਦ ਇੰਨੇ ਦਰਖਤ ਕਿਸੇ ਹੋਰ ਮੋਟਰ ਤੇ ਸ਼ਾਇਦ ਹੀ ਹੋਣ। ਅੱਜ ਤੁਹਾਡੀ ਅਸੀਂ ਕਿਸਾਨ ਅਵਤਾਰ ਸਿੰਘ ਨਾਲ ਵੀ ਗੱਲ ਕਰਵਾਵਾਂਗੇ ਵੀ ਇਹ ਰੁੱਖ ਲਾਉਣ ਦਾ ਕੀ ਉਹਨਾਂ ਨੂੰ ਲਾਭ ਹੈ, ਕੀ ਇਸ ਦਾ ਨੁਕਸਾਨ ਹੈ। ਆ ਮੋਟਰ ਵੀ ਦਰਖਤਾਂ ਦੇ ਵਿਚਕਾਰ ਲੱਗੀ ਹੋਈ ਹੈ। ਕਈ ਕਈ ਤਰ੍ਹਾਂ ਦੇ ਦਰਖਤ ਜੋ ਕਾਫੀ ਵੱਡੇ ਹੋ ਚੁੱਕੇ ਨੇ। ਇੰਜ ਲੱਗਦਾ ਹੈ ਵੀ ਦਸ ਤੋਂ ਸਾਲ ਤੋਂ ਉੱਪਰ ਹੋ ਗਿਆ ਹੋਊ ਇਹਨਾਂ ਦਰਖਤਾਂ ਲੱਗਿਆਂ ਨੂੰ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਇਹ ਤੁਹਾਨੂੰ ਅਸੀਂ ਜੋ ਮੋਟਰ ਲੱਗੀ ਵੀ ਹੈ ਦਰਖਤਾਂ ਦੇ ਵਿਚਕਾਰ। ਵੱਡੀ ਗੱਲ ਇਹ ਹੈ ਵੀ ਇੱਥੇ ਕੋਈ ਵੀ ਰਾਹਗੀਰ ਆ ਜੇ, ਬਗੈਰ ਏਸੀ ਤੋਂ ਇੱਥੇ ਉਹ ਬੈਠ ਸਕਦਾ ਹੈ। ਕਿਸੇ ਵੀ ਤਰ੍ਹਾਂ ਦੀ ਗਰਮੀ ਇੱਥੇ ਮਹਿਸੂਸ ਨਹੀਂ ਹੋਵੇਗੀ। ਅਵਤਾਰ ਸਿੰਘ ਨਾਲ ਗੱਲ ਕਰਵਾ ਰਿਹਾ ਹੈ ਵੀ ਇਹ ਦਰਖਤ ਕਿੰਨਾ ਸਮਾਂ ਹੋ ਗਿਆ ਲੱਗਿਆ ਨੂੰ ਤੇ ਇਹਨਾਂ ਦਾ ਤੁਹਾਨੂੰ ਕੀ ਲਾਭ ਹੈ। ਹਾਂਜੀ ਅਵਤਾਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਇਹ ਤੁਸੀਂ ਦਰਖਤ ਲਾਏ ਆ ਆਪਣੀ ਮੋਟਰ ਦੇ ਉੱਤੇ, ਦੱਸਿਓ ਵੀ ਕਿੰਨਾ ਸਮਾਂ ਹੋ ਗਿਆ ਤੇ ਕੀ ਇਹਨਾਂ ਦਾ ਫਾਇਦਾ ਹੈ?
ਹਾਂਜੀ। ਇਹ ਵਿੱਚ ਵਿੱਚ ਦਰਖਤਾਂ ਨੂੰ ਤਾਂ ਜੀ ਲਗਭਗ ਵੀਹ ਸਾਲ ਦੇ ਕਰੀਬ ਦਾ ਵੀ ਸਮਾਂ ਹੋ ਗਿਆ ਜੀ, ਜੋ ਸਾਡੇ ਬਾਪੂ ਜੀ ਨੇ ਲਾਏ ਸੀ।
ਹੂੰ ਓਕੇ।
ਇਹ ਫਾਇਦਾ ਤਾਂ ਜੀ ਮਤਲਬ ਸਭ ਤੋਂ ਵੱਧ ਵੱਡੀ ਵਡਮੁੱਲੀ ਚੀਜ਼ ਤਾਂ ਜੀ ਇਹ ਆਕਸੀਜਨ ਦਿੰਦੇ ਆ ਜੀ, ਜਿਹਦਾ ਕੋਈ ਮੁੱਲ ਹੀ ਨਹੀਂ ਹੈਗਾ।
ਹੂੰ
ਬਿਮਾਰੀਆਂ ਇੰਨੀਆਂ ਮਤਲਬ ਕੈਮੀਕਲ ਵਾਲੀਆਂ ਹਵਾ ਚੱਲ ਰਹੀਆਂ ਨੇ, ਜਿਹੜੀਆਂ ਫੈਕਟਰੀਆਂ ਪ੍ਰਦੂਸ਼ਣ ਆ ਰਿਹਾ ਜੀ। ਇਹ ਰੁੱਖ ਹੋਣਾ ਬੇਹੱਦ ਜ਼ਰੂਰੀ ਹੈ ਜੀ।
ਠੀਕ ਹੈ।
ਇਹਦੇ ਇਹ ਲਾਭ ਨੇ ਜੀ, ਨੁਕਸਾਨ ਇਹਨਾਂ ਦਾ ਕੋਈ ਵੀ ਹੈ ਨਹੀਂ ਜੀ।
ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਕਿਸਾਨਾਂ ਨੂੰ ਜਾਂ ਹੋਰ ਆਮ ਲੋਕਾਂ ਨੂੰ?
ਸੁਨੇਹਾ ਤਾਂ ਜੀ ਇਹੀ ਹੈ ਵੀ ਵੱਧ ਤੋਂ ਵੱਧ ਰੁੱਖ ਲਾਓ ਜੀ। ਮਤਲਬ ਜਿਹੜਾ ਮੌਸਮ 'ਚ ਤਬਦੀਲੀ ਆ ਰਹੀ ਆ, ਉਹ ਰੁੱਖਾਂ ਦੇ ਘਟਣ ਦਾ ਕਰਕੇ ਹੀ ਹੈ ਜੀ।
ਠੀਕ ਹੈ।
ਜਦੋਂ ਵੱਧ ਤੋਂ ਵੱਧ ਰੁੱਖ ਹੋਣਗੇ, ਜੀਵਨ ਜਿਹਦੇ ਖਾਤਰ ਆਪਾਂ ਆਏ ਆ ਜੀ ਧਰਤੀ ਤੇ, ਇਹਨਾਂ ਨੂੰ ਬੇਅਰਥ ਨਾ ਗਵਾਈਏ। ਆਪਾਂ ਰੁੱਖ ਵੱਢ ਕੇ ਹੋਰ ਲੋਕਾਂ ਤੋਂ ਮਤਲਬ ਆਪਾਂ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਛ? ਹਾਂਜੀ ਵੀਰ ਜੀ, ਦੱਸਿਓ।
ਸਤਿ ਸ਼੍ਰੀ ਅਕਾਲ। ਹਾਂ ਵੀਰ, ਇੱਕ ਤਾਂ ਹੀ ਕਹਿੰਦਾ, ਦੇਖੋ ਦਰਖਤ ਹੁਣ ਆਪਾਂ ਖੇਤਾਂ 'ਚ ਲਾਏ ਆ, ਸਭ ਦੇ ਲੱਗੇ ਹੁੰਦੇ ਆ, ਹੁਣ ਆਪਾਂ ਵਢਾਉਣ ਵੀ ਲੱਗ ਜਾਂਦੇ ਹਾਂ। ਇਹ ਕੋਈ ਫਾਇਦਾ ਨਹੀਂ ਆਪਾਂ ਵਢਾ ਕੇ ਹੁਣ ਆਕਸੀਜਨ ਲੈਂਦੇ ਆ ਜਿਹੜੀ, ਇਹਦੇ ਖਾਤਰ ਬਿਮਾਰੀ ਕਿਉਂ ਪੈਂਦੀ ਹੈ? ਫਿਰ ਕਹਿੰਦਾ ਕਰੋਨਾ ਬਣ ਗਈ, ਫਲਾਨਾ ਆ ਗਿਆ। ਇਹ ਇਸੇ ਕਾਰਨ ਹੀ ਹੁੰਦਾ ਨਾ ਜੀ। ਜਦੋਂ ਆਪਾਂ ਨੂੰ ਪਤਾ ਹੀ ਨਹੀਂ ਗੱਲ ਦਾ, ਆਪਾਂ ਕਹਿੰਦਾ ਪੈਸੇ ਚਾਹੀਦੇ, ਆਪਾਂ ਦਰਖਤ ਵਢਾ ਦਿਓ। ਇਹ ਨੌਲੇਜ ਵੀ ਲਓ ਵੀ ਦਰਖਤ ਥੱਲੇ ਕੀ ਚੀਜ਼ ਆਪਾਂ ਨੇ ਵਢਾਏ ਤਾਂ ਵੱਢੇ ਨਹੀਂ ਅਜੇ ਤੱਕ, ਤੇ ਹੁਣ ਵਾਲਿਆਂ ਨੂੰ ਪੈਸਿਆਂ ਦੀ ਲੋੜ ਪੈ ਗਈ ਨਾ, ਤਾਂ ਵਢਾ ਰਹੇ ਨੇ। ਤੇ ਧੰਨਵਾਦ।
ਠੀਕ ਹੈ ਜੀ।
ਇੱਕ ਆਹ ਬੋਰਡ ਵੀ ਬਣਾ ਦਿਓ।
ਇਹ ਸਨ ਕਿਸਾਨ ਜਿਨ੍ਹਾਂ ਨੇ ਦੱਸਿਆ। ਇੱਕ ਤੁਹਾਨੂੰ ਅਸੀਂ ਆ ਦਿਖਾ ਰਹੇ ਹਾਂ, ਬੋਹੜ ਦਾ ਦਰਖਤ ਹੈ ਜੋ ਬਹੁਤ ਹੀ ਫੈਲਿਆ ਹੋਇਆ ਹੈ। ਮੇਰੇ ਹਿਸਾਬ ਮੁਤਾਬਕ ਤਾਂ ਇਹ ਵੀਹ ਸਾਲ ਤੋਂ ਉੱਪਰ ਦਾ ਲੱਗਿਆ ਹੋਵੇਗਾ। ਜਦੋਂ ਕੋਈ ਵੀ ਇਸ ਦੀ ਛਾਂ ਥੱਲੇ ਬੈਠਦਾ ਹੋਊ ਤਾਂ ਉਸ ਨੂੰ ਜ਼ਰੂਰ ਯਾਦ ਕਰਦਾ ਹੋਊ ਜਿਸ ਕਿਸਾਨ ਨੇ ਇਹ ਦਰਖਤ ਲਾਇਆ ਹੈ ਬੋਹੜ ਦਾ। ਅਸੀਂ ਵੀ ਲੋਕਾਂ ਨੂੰ, ਕਿਸਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੀਆਂ ਮੋਟਰਾਂ ਤੇ ਅਤੇ ਸੜਕ ਦੇ ਦੋਨਾਂ ਪਾਸਿਆਂ ਤੇ ਵੱਧ ਤੋਂ ਵੱਧ ਦਰਖਤ ਲਾਇਓ ਤਾਂ ਜੋ ਵਾਤਾਵਰਨ ਵਧੀਆ ਹੋ ਚੁੱਕ ਹੋ ਸਕੇ।
ਸੜਕ ਵੀ ਦਿਖਾ।
ਅਸੀਂ ਤੁਹਾਨੂੰ ਆ ਨਾਲ ਹੀ ਸੜਕ ਦਿਖਾ ਰਹੇ ਹਾਂ ਜੋ ਮਹਿਤਾ ਤੋਂ ਤਾਜੇ ਕੋ ਤਾਜੋ ਕਿ ਨਹੀਂ ਜਾਂਦੀ ਹੈ। ਇਸ ਸੜਕ ਦੇ ਵੀ ਦੋਵਾਂ ਪਾਸਿਆਂ ਤੇ ਥੋੜ੍ਹੀ ਥੋੜ੍ਹੀ ਵਿੱਥ ਤੇ ਪੰਜ ਪੰਜ ਛੇ ਛੇ ਫੁੱਟ ਵਿੱਥ ਤੇ ਦਰਖਤ ਹੀ ਦਰਖਤ ਲੱਗੇ ਹੋਏ ਨੇ ਤੇ ਤੁਹਾਨੂੰ ਛਾਂ ਵੀ ਦਿਖਾ ਰਹੇ ਹਾਂ। ਦੋਨਾਂ ਪਾਸੇ ਲੱਗੇ ਹੋਏ ਦਰਖਤਾਂ ਦੀ ਛਾਂ ਵੀ ਬਹੁਤ ਸੰਘਣੀ ਹੈ। ਕੋਈ ਵੀ ਰਾਹਗੀਰ ਜਾਂਦਾ ਹੋਇਆ ਦਸ ਵੀਹ ਮਿੰਟ, ਅੱਧਾ ਘੰਟਾ ਇੱਥੇ ਬੈਠ ਸਕਦਾ ਹੈ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇੱਕ ਰੁੱਖ ਸੌ ਸੁੱਖ, ਆਪਣੇ ਖੇਤਾਂ ਤੇ ਮੋਟਰਾਂ ਵਾਲੀ ਥਾਂ ਤੇ ਰੁੱਖ ਜ਼ਰੂਰ ਲਾਓ ਤਾਂ ਜੋ ਆਪਾਂ ਨੂੰ ਆਕਸੀਜਨ ਮਿਲ ਸਕੇ ਅਤੇ ਕਿਸੇ ਵੀ ਬਿਮਾਰੀ ਦਾ ਆਪਾਂ ਸ਼ਿਕਾਰ ਨਾ ਹੋ ਸਕੀਏ। ਧੰਨਵਾਦ।